ਇਸ ਵੇਲੇ ਦੀ ਵੱਡੀ ਤੇ ਦੁਖਦਾਇਕ ਖਬਰ ਜਿਹੜੀ ਆ ਉਹ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਰੱਖੜੀ ਤੋਂ ਪਹਿਲਾਂ ਇੱਕ ਵੱਡਾ ਹਾਦਸਾ ਜਿਹੜਾ ਉਹ ਵਾਪਰਿਆ। ਇਸ ਹਾਦਸੇ ਦੌਰਾਨ ਰਿਸ਼ਤੇਦਾਰੀ ਵਿੱਚ ਲੱਗਦੇ ਦੋ ਭੈਣ ਭਰਾਵਾਂ ਦੀ ਇਕੱਠਿਆਂ ਦੀ ਮੌਤ ਜਿਹੜੀ ਆ ਉਹ ਹੋ ਗਈ ਆ। ਤਾਂ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਰੱਖੜੀ ਤੋਂ ਪਹਿਲਾਂ ਇੱਕ ਵੱਡੀ ਘਟਨਾ ਜਿਹੜੀ ਆ ਉਹ ਫਿਰੋਜ਼ਪੁਰ ਦੇ ਕਸਬਾ ਮੱਲਾਂਵਾਲਾ ਵਿੱਚ ਵਾਪਰੀ ਆ, ਜਿੱਥੇ ਇੱਕ ਕਾਰ ਨੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਤਾਂ ਇਸ ਦੌਰਾਨ ਰਿਸ਼ਤੇਦਾਰੀ ਵਿੱਚ ਲੱਗਦੇ ਦੋ ਭੈਣ ਭਰਾਵਾਂ ਦੀ ਮੌਤ ਜਿਹੜੀ ਆ ਉਹ ਹੋ ਗਈ ਆ। ਦੱਸਿਆ ਜਾ ਰਿਹਾ ਕਿ ਲੜਕਾ ਜਿਹੜਾ ਦੋ ਭੈਣਾਂ ਦਾ ਇਕਲੌਤਾ ਭਰਾ ਸੀਗਾ, ਤਾਂ ਜਿਹੜੀ ਲੜਕੀ ਆ ਉਹ ਵੀ ਦੋ ਭੈਣਾਂ ਦੀ ਇਕੱਲੀ ਭੈਣ ਸੀਗੀ, ਤਾਂ ਦੋਨਾਂ ਦੀ ਜਿਹੜੀ ਮੌਤ ਆ ਉਹ ਹੋ ਗਈ ਆ। ਪਰਿਵਾਰ ਦਾ ਰੋ ਰੋ ਬੁਰਾ ਹਾਲ ਆ। ਤਾਂ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਜਿਹੜੀ ਆ ਉਹ ਕੀਤੀ ਜਾ ਰਹੀ ਆ ਕਿ ਕਾਰ ਚਾਲਕ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਤਾਂ ਇਸ ਦੌਰਾਨ ਪੁਲਿਸ ਨਾਲ ਵੀ ਕਾਫੀ ਜਿਹੜੀ ਪਰਿਵਾਰ ਦੀ ਬਹਿਸਬਾਜ਼ੀ ਹੋਈ ਆ। ਤਾਂ ਪਰਿਵਾਰ ਵੱਲੋਂ ਕਾਰ ਚਾਲਕ ਦੇ ਖਿਲਾਫ ਗੰਭੀਰ ਆਰੋਪ ਜਿਹੜੇ ਆ ਉਹ ਲਗਾਏ ਗਏ ਆ ਤੇ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਜਲਦ ਹੀ ਕਾਰ ਚਾਲਕ ਦੇ ਖਿਲਾਫ ਜਿਹੜਾ ਮਾਮਲਾ ਉਹ ਦਰਜ ਕੀਤਾ ਜਾਵੇਗਾ। ਤਾਂ ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ ਅਤੇ ਪੁਲਿਸ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਪਰ ਹੌਲੀ ਹੌਲੀ ਪਹੁੰਚਦੇ ਪੈਣਾ ਸੀ। ਅਜੇ ਸਾਨੂੰ 20 ਦਿਨ ਅਜੇ ਸਾਨੂੰ 20 ਦਿਨ ਹੋਏ ਨੇ।
ਨਿੱਕੇ ਨੂੰ ਤਾਂ ਆਪਾਂ ਮੰਨ ਲਓ ਜਿਹੜਾ ਪੀਂਦਾ ਹੀ ਆ, ਜਿਹੜਾ ਪੀਣ ਵਾਸਤੇ ਕੁੜੀ ਲੈ ਕੇ ਆਇਆ ਨਾ।
ਸੁਣ, ਪਹਿਲਾਂ ਮੇਰੀ ਗੱਲ ਸੁਣ। ਅਮਨਦੀਪ ਆ ਲੈ, ਤੂੰ ਮੇਰਾ ਭਰਾ ਹੈ, ਮੈਨੂੰ ਆਦੇ ਬੱਚੇ ਦੀ ਕਸਮ ਜੇ ਮੈਂ ਸਮਗਲਰ ਨੂੰ ਛੱਡ ਦਿਆਂ ਤਾਂ ਤੂੰ ਵੀ ਸਾਥ ਦੇਈਂ, ਮੈਂ ਮੇਰਾ ਪੁੱਤ ਸਮਝ ਗਿਆ ਮੇਰੀ ਗੱਲ ਕਿ ਨਹੀਂ?
ਬਸ ਠੀਕ ਹੈ ਨਹੀਂ, ਬਸ ਠੀਕ ਹੈ, ਦਵਾਂਗੇ ਦਵਾਂਗੇ ਮੈਂਬਰ ਪਿੰਡ ਦਾ ਦਵਾਂਗੇ। ਠੀਕ ਹੈ
ਜ਼ਿਆਦਾ ਗੱਲਾਂ ਨਹੀਂ ਕਰਨੀਆਂ ਮੇਰੇ ਨਾਲ।
ਅਮਨਦੀਪ, ਤੈਨੂੰ ਮੈਂ ਗੱਲ ਸਮਝਾਤੀ ਨਾ। ਸਮਝਿਆ ਕਰੋ ਯਾਰ, ਅਸੀਂ ਉਹ ਗੱਲ ਨਹੀਂ ਕਰਦੇ।
ਮੈਂ ਉਹ ਬੱਚੇ ਦੀ ਖਾਤਰ ਜੇ ਤੂੰ ਮੈਨੂੰ ਨਾ ਨਾ ਦੱਸਿਆ ਕੁਛ ਤੇ ਮੈਂ ਜੇ ਤੈਨੂੰ ਤਾਂ ਬੱਚੇ ਸੌ ਲੱਗੇ।
ਸਾਰਾ ਕੁਝ ਦੱਸਾਂਗੇ ਜੀ, ਤੁਹਾਡੇ ਨਾਲ ਚੱਲਦੇ ਜੀ, ਹੁਣ ਚੱਲਦੇ ਤੁਹਾਡੇ ਨਾਲ।
ਚਲੋ।
ਦੇਖੋ ਜੀ।
ਕੀ ਨਾਮ ਸੀ ਤੁਹਾਡਾ ਜੀ?
ਮੇਰਾ ਨਾਮ ਪਰਮਿੰਦਰ ਸਿੰਘ।
ਕੀ ਘਟਨਾ ਵਾਪਰੀ, ਕੀ ਗੱਲ ਹੋਈ?
ਇਹ ਜੀ ਮੇਰਾ ਹੀ ਹੈਗਾ ਭੂਆ ਦਾ ਪੋਤਰਾ। ਇਹ ਆਪਣੀ ਮੰਮੀ ਦਾ ਆਪਰੇਸ਼ਨ ਹੈ, ਬਠਿੰਡੇ ਦਾਖਲ ਸੀ, ਉੱਥੋਂ ਆ ਰਹੇ ਸੀਗੇ। ਮਖੂ ਮੋਟਰਸਾਈਕਲ ਜਮ੍ਹਾਂ ਕਰਾਏ, ਬੱਸ ਤੋਂ ਉਤਰੇ ਸੀ, ਦੋਨੇ ਜਣੇ ਆ ਰਹੇ ਸੀ ਤੇ ਮੈਨੂੰ ਲੱਗਾ ਪਤਾ, ਫੋਨ ਆਇਆ, ਉਹਨਾਂ ਦਾ ਐਕਸੀਡੈਂਟ ਹੋ ਗਿਆ ਕਾਰ ਨਾਲ।
ਕਾਰ ਨਾਲ?
ਹਾਂਜੀ।
ਕੋਈ ਕਾਰ ਵਾਲੇ ਦਾ ਪਤਾ ਲੱਗਿਆ ਕੌਣ ਸੀਗਾ?
ਹਾਂਜੀ, ਬਾਅਦ 'ਚ ਪਤਾ ਲੱਗ ਗਿਆ ਸੀ ਕਾਰ ਵਾਲੇ ਦਾ, ਉਹ ਮੱਲਾਂ ਵਾਲੇ ਦਾ ਹੀ ਆ, i20 ਗੱਡੀ ਆ।
ਦੋਨਾਂ ਦੀ ਮੌਤ ਹੋ ਗਈ?
ਹਾਂਜੀ, ਦੋਨਾਂ ਦੀ ਮੌਕੇ ਤੇ ਹੋਈ।
ਕਿੰਨੇ ਜਿਹੜਾ ਮੁੰਡਾ ਸੀਗਾ, ਕਿੰਨੇ ਭੈਣ ਭਰਾ ਸੀ?
ਇਹ ਜੀ ਦੋ ਭੈਣਾਂ, ਇੱਕ ਭਰਾ, ਇਕੱਲਾ ਇਕੱਲਾ ਮੁੰਡਾ।
ਕੱਲਾ ਕੱਲਾ ਭਰਾ?
ਹਾਂਜੀ, ਇਕੱਲਾ ਇਕੱਲਾ ਭਰਾ।
ਤੇ ਕੁੜੀ?
ਕੁੜੀ ਮਾਸੀ ਦੀ ਲੜਕੀ ਸੀ, ਉਹ ਆਪਣੇ ਇੱਥੋਂ ਲੋਹੀਆਂ ਤੋਂ ਆ, ਉੱਥੋਂ ਆ ਰਹੇ ਸੀ ਦੋਨੇ। ਤੇ ਇਹਨਾਂ ਕਿਹਾ ਚੱਲ ਭੈਣ ਤੈਨੂੰ ਸਵੇਰੇ ਭੇਜ ਦਾਂਗੇ, ਚੱਲ ਆਪਾਂ ਇੱਥੇ ਰਹਿ ਪੈਂਦੇ ਮੱਲਾਂ ਵਾਲੇ। ਤੇ ਉੱਥੋਂ ਆ ਰਹੇ ਸੀ, ਸੁਧਾਰੇ ਤੋਂ ਪਿੱਛੇ ਮੱਲੂ ਵਾਲੇ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਮੰਗਦੇ ਸੀ ਜੀ, ਘਰ ਵਿਹਲਾ ਕਰਤਾ ਸਾਡਾ ਵੀ।
ਕੀ ਨਾਮ ਸੀ ਤੁਹਾਡਾ?
ਜਸਪਾਲ ਸਿੰਘ ਜੀ।
ਜਸਪਾਲ ਸਿੰਘ ਜੀ, ਕੀ ਘਟਨਾ ਵਾਪਰੀ?
ਘਟਨਾ ਜੀ, ਮੁੰਡਾ ਗੁਰਵਿੰਦਰ ਸਿੰਘ ਸੀ, ਇਹਦੀ ਮੰਮੀ ਬਠਿੰਡੇ ਦਾਖਲ ਸੀਗੀ ਜੀ। ਆਪਰੇਸ਼ਨ ਹੋਇਆ ਸੀਗਾ ਤੇ ਉੱਥੇ ਮਹੀਨੇ ਦੇ ਕਰੀਬ ਸੀਗੇ, ਰਹਿੰਦੇ ਸੀਗੇ। ਉੱਥੋਂ ਅਸੀਂ ਪਹਿਲਾਂ ਮੰਨ ਲਓ ਕਿ ਸਵੇਰੇ 3 ਵਜੇ ਤੁਰੇ ਉੱਥੇ ਬਠਿੰਡੇ ਦੀ। ਇਹ ਬਾਅਦ ਚ ਤੁਰੇ ਆ, ਨਾਲ ਇਹਦੇ ਮਾਸੀ ਦੀ ਗੁੜੀਆ ਸੀਗੀ ਜੀ। ਤੇ ਜੀਰੇ ਮੋਟਰਸਾਈਕਲ ਡੱਕਦੇ ਸੀ ਤੇ ਉੱਥੋਂ ਬੱਸ ਤੇ ਚੜ੍ਹਦੇ ਸੀਗੇ ਜੀ। ਇਹ ਕਹਿੰਦੇ ਚੱਲ ਨਾਲੇ ਤਾਂ ਕੱਪੜੇ ਲੀੜੇ ਲੈ ਆਉਣੇ, ਨਾਲੇ ਪਿੰਡ ਗੇੜਾ ਮਾਰ ਆਉਣੇ ਜੀ, ਮਾਲ ਡੰਗਰ ਦੇਖ ਆਵਾਂਗੇ ਜੀ। ਇਹ ਜੀਰਿਓਂ ਵਾਇਆ ਜਿਹੜਾ ਨਾ ਮੱਲਾਂ ਵਾਲਾ, ਇਹ ਰੋਡ ਬਹੁਤ ਖਰਾਬ ਆ ਜੀ। ਸਾਡੇ ਫਿਰ ਜੀਰਿਓਂ ਮਖੂ ਹੋ ਗਏ ਤੇ ਮਖੂ ਤੋਂ ਮੱਲਾਂ ਵਾਲਾ ਆਮ ਜਨਤਾ ਆਉਂਦੀ ਆ ਜੀ। ਜਦੋਂ ਮਖੂ ਤੋਂ ਦੂਜਾ ਸੁਧਾਰੇ ਦੇ ਕਰੀਬ ਆਏ ਨਾ ਜੀ, ਇੱਧਰੋਂ ਆ ਰਹੇ ਸੀਗੇ ਤੇ ਮੱਲਾਂ ਵਾਲੇ ਵੱਲੋਂ ਗੱਡੀ ਜਾਂਦੀ i20 ਜੀ। ਕਰਨੈਲ ਸਿੰਘ ਦਾ ਮੁੰਡਾ ਦੱਸਦੇ ਭੋਲਾ ਭੋਲਾ ਜੀ। ਇਹ 120 ਦੇ ਕਰੀਬ ਜਿੰਨਾ ਲੋਕਾਂ ਨੇ ਦੇਖਿਆ ਮੌਕੇ ਤੇ ਜੀ, ਦੂਜੇ ਪਾਸੇ ਜਾ ਕੇ ਓਵਰਟੇਕ ਕਰਕੇ ਮੰਨ ਲਓ ਕਿ ਗੱਡੀ ਮਾਰੀ ਹੈ ਜੀ। ਤੇ ਗੁੜੀਆ ਦੀ ਤਾਂ ਮੌਕੇ ਤੇ ਮੌਤ ਹੋ ਗਈ ਹੈ ਜੀ। ਤੇ ਮੁੰਡੇ ਨੂੰ ਜਿਹੜੇ ਲੱਗ ਕੇ ਹਸਪਤਾਲ ਲੈ ਕੇ ਗਏ ਆ ਤੇ ਉੱਥੇ ਜਾ ਕੇ ਉਹ ਵੀ ਮੰਨ ਲਓ ਕਿ ਪੂਰਾ ਹੋ ਗਿਆ ਜੀ।
ਗੱਡੀ ਵਾਲਾ ਕੀ ਇਹ ਮੌਕੇ ਤੇ ਫਿਰ ਲੈ ਕੇ ਗਿਆ ਜਾਂ ਫਰਾਰ ਹੋ ਗਿਆ?
ਅਸੀਂ ਤਾਂ ਬਾਅਦ 'ਚ ਮੰਨ ਲਓ ਗਏ, ਗੱਡੀ ਉੱਥੇ, ਬਾਕੀ ਉਹ ਨਹੀਂ ਮੰਨ ਲਓ ਕਿ ਮਿਲਿਆ ਵੀ ਇਕੱਲਾ ਸੀ ਜਾਂ ਕੌਣ ਸੀਗਾ ਜੀ।
ਤੇ ਇਹ ਆਪਣਾ ਕਿੰਨੇ ਭੈਣ ਭਰਾ ਸੀ?
ਮੁੰਡਾ ਇਕੱਲਾ ਹੀ ਗੁਰਵਿੰਦਰ ਸਿੰਘ ਹੈ ਤੇ ਦੋ ਭੈਣਾਂ ਜੀ ਇਹਦੀਆਂ ਜੀ।
ਕੋਈ ਪੜ੍ਹਦਾ ਸੀ?
ਨਹੀਂ, ਮਿਸਤਰੀ ਦਾ, ਰਾਜਗੀਰੀ ਦਾ ਠੇਕੇਦਾਰ ਸੀਗਾ ਜੀ।
ਅੱਛਾ, ਕਿੰਨੀ ਕੁ ਉਮਰ ਸੀ?
ਇਹ 29 30 ਸਾਲ ਦੇ ਕਰੀਬ ਸੀਗੇ ਜੀ।
ਵਿਆਹ ਹੋਇਆ?
ਨਹੀਂ, ਦੂਜਾ ਮੈਡਲ ਸੀ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਬਸ ਗਰੀਬ ਪਰਿਵਾਰ ਹੈ, ਇਨਸਾਫ ਮਿਲਣਾ ਚਾਹੀਦਾ ਜੀ ਜੋ ਜੀ।
ਕੀ ਨਾਮ ਕੀ ਹੈ ਤੁਹਾਡਾ?
ਗੁਰਦੀਪ।
ਗੁਰਜੀਤ ਸਿੰਘ ਜੀ, ਕੀ ਗੱਲਬਾਤ ਹੋਈ, ਕਿਹਦੀ ਡੈਥ ਹੋਈ ਹੈ?
ਐਕਸੀਡੈਂਟ ਹੀ ਹੋਇਆ ਸੀ।
ਐਕਸੀਡੈਂਟ ਹੋਇਆ?
ਹਾਂਜੀ।
ਤਾਂ ਕਿਸ ਤਰ੍ਹਾਂ ਐਕਸੀਡੈਂਟ ਹੋਇਆ?
ਇਹ ਉਹ ਮਹੂ ਵੱਲੋਂ ਆਉਂਦੇ ਸੀਗੇ, ਇੱਧਰੋਂ ਗੱਡੀ ਜਾਂਦੀ ਸੀ।
ਜਿਹਦੀ ਲੜਕੀ ਦੀ ਡੈਥ ਹੋਈ ਹੈ, ਉਹ ਤੁਹਾਡੀ ਕੀ ਲੱਗਦੀ ਸੀ?
ਭਤੀਜੀ ਸੀ।
ਜੀ ਸੀ।
ਹਾਂਜੀ।
ਕਿੰਨੇ ਭੈਣ ਭਰਾ ਸੀ?
ਉਹ ਤਿੰਨ ਭੈਣਾਂ ਹੀ ਆ।
ਤਿੰਨ ਭੈਣ ਭਰਾ?
ਹਾਂਜੀ, ਨਹੀਂ, ਤਿੰਨ ਕੁੜੀਆਂ ਹੀ ਆ।
ਤਿੰਨ ਕੁੜੀਆਂ ਹੀ ਆ।
ਹਾਂਜੀ, ਭੈਣਾਂ ਹੀ ਆ ਤਿੰਨ।
ਠੀਕ। ਤਾਂ ਕਿੱਥੋਂ ਦੇ ਰਹਿਣ ਵਾਲਾ ਸੀ?
ਸਾਬੋ ਲੋਹੀਆਂ ਖਾਸ।
ਨਹੀਂ ਹੈਗਾ।
ਹਾਂਜੀ।
ਤਾਂ ਕੋਈ ਪਤਾ ਲੱਗਾ ਗੱਡੀ ਵਾਲੇ ਦਾ ਕੌਣ ਸੀਗਾ?
ਹਾਂਜੀ, ਗੱਡੀ ਵਾਲਾ ਪਤਾ ਲੱਗ ਗਿਆ ਕਹਿੰਦੇ।
ਠੀਕ ਹੈ।
ਹਾਂਜੀ।
ਸਰ, ਜਿਹੜਾ ਐਕਸੀਡੈਂਟ ਹੋਇਆ, ਕਿੱਥੇ ਘਟਨਾ ਵਾਪਰੀ ਆ ਤੇ ਕਿੰਨੇ ਜਣਿਆਂ ਦੀ ਮੌਤ ਹੋਈ?
ਇਹ ਨਾ ਸੁਧਾਰੇ ਤੋਂ ਥੋੜਾ ਜਿਹਾ ਅੱਗੇ ਕਿਲੋਮੀਟਰ ਤੇ ਕਾਰ ਸੀ ਬਹੁਤ ਓਵਰ ਸਪੀਡ ਤੇ। ਇਹ ਅੱਗੋਂ ਮੋਟਰਸਾਈਕਲ ਤੇ ਆ ਰਹੇ ਸੀ ਮਖੂ ਵੱਲੋਂ, ਜਿਹੜੀ ਉਹ ਸਿੱਧੀ ਕਾਰ ਵੱਜੀ ਵਿੱਚ। ਤੇ ਇਹ ਦੋ, ਇੱਕ ਮੁੰਡੇ ਦੀ ਤੇ ਇੱਕ ਉਹਦੀ ਸਿਸਟਰ, ਮਾਸੀ ਦੀ ਕੁੜੀ, ਉਹਨਾਂ ਦੋਵਾਂ ਦੀ ਡੈਥ ਹੋ ਗਈ। ਤੇ ਹੁਣ ਅਸੀਂ ਪੋਸਟਮਾਰਟਮ ਕਰਾਉਣ ਲੱਗੇ ਹਾਂ, ਮੁਕੱਦਮਾ ਦਰਜ ਕਰਤਾ।
ਤੇ ਗੱਡੀ ਵਾਲੇ ਦਾ ਪਤਾ ਲੱਗਾ?
ਗੱਡੀ ਵਾਲੇ ਤਾਂ ਪਤਾ ਲੱਗ ਗਿਆ ਜੀ।
ਮਾਮਲਾ ਦਰਜ ਹੋ ਗਿਆ?
ਹਾਂਜੀ।
ਮਾਮਲਾ ਦਰਜ ਹੋ ਗਿਆ ਜੀ?
ਹੋ ਜਾਏਗੀ, ਹੋ ਜਾਏਗੀ।